ਸਤਿ ਸ਼੍ਰੀ ਅਕਾਲ ਜੀ। ਲੇਟ ਹੋ ਗਿਆ ਮੈਂ ਅੱਜ, ਨਹੀਂ ਤਾਂ ਲਾਈਵ ਗੱਲ ਕਰਨੀ ਸੀ ਤੁਹਾਡੇ ਨਾਲ। 11-12 ਵੱਜ ਗਏ ਨੇ। ਯੂਨੀਵਰਸਿਟੀ ਦੀ ਗੱਲ ਕਰਨੀ ਹੈ, ਮੌ ਸਾਹਿਬ ਪੰਜਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ, ਉੱਥੇ ਜੋ ਗੰਦੇ ਪਾਣੀ ਦਾ ਮਾਮਲਾ, ਉਹਦੀ ਗੱਲ ਕਰਨੀ ਹੈ ਤੇ ਔੜ ਇੱਕ ਬਲਾਕ ਹੈ, ਉਹ ਤੋਂ ਖੋਹਿਆ ਜਾ ਰਿਹਾ ਹੈ, ਔੜ ਨੂੰ ਤੋੜਿਆ ਜਾ ਰਿਹਾ ਬਲਾਕ ਨੂੰ, ਉਹਦੀ ਗੱਲ ਕਰਨੀ ਹੈ। ਸਭ ਤੋਂ ਪਹਿਲਾਂ ਯੂਨੀਵਰਸਿਟੀ ਦੀ ਗੱਲ ਕਰਦੇ ਹਾਂ। ਕੱਲ੍ਹ ਜਿੱਤ ਹੋ ਗਈ। ਕੱਲ੍ਹ ਤਾਂ ਮੈਂ ਗਿਆ ਨਹੀਂ, ਕਿਉਂਕਿ ਮੈਂ ਚਾਹੁੰਦਾ ਸੀ ਕਿ ਬੱਚੇ ਆਪਦਾ ਇੰਜੋਏ ਕਰਨ, ਉਹਨਾਂ ਦੀ ਜਿੱਤ ਹੋਈ ਹੈ, ਉਹਨਾਂ ਨੇ ਧਰਨਾ ਲਾਇਆ ਸੀ, ਅਸੀਂ ਤਾਂ ਮਦਦ ਕਰਨ ਵਾਲੇ ਸੀ, ਇਸ ਲਈ ਉਹਦੇ ਬਾਰੇ ਮੈਂ ਗੱਲ ਨਹੀਂ ਕਰ ਸਕਿਆ, ਮੈਂ ਕੱਲ੍ਹ ਨਹੀਂ ਗਿਆ। ਫਿਰ ਮੈਂ ਸੋਚਿਆ ਸੀ ਸ਼ਾਇਦ ਅੱਜ ਚਲਾ ਜਾਊਂਗਾ, ਪਰ ਅੱਜ ਕਿਉਂਕਿ ਉਹਨਾਂ ਦੀ ਤਾਂ ਜਿੱਤ ਹੋ ਗਈ ਆ, ਅੱਗੇ ਨਵੀਆਂ ਮੁਹਿੰਮਾਂ ਵਾਲੀ ਗੱਲ ਹੈ ਕਿ ਅੱਜ ਦੋ ਧਰਨਿਆਂ ਤੇ ਜਾਣਾ ਸੀਗਾ, ਜ਼ਰੂਰੀ ਸੀਗਾ, ਉੱਥੇ ਚਲਿਆ ਗਿਆ। ਤਾਂ ਹੁਣ ਮੈਂ ਲੇਟ ਆਇਆ, ਤਾਂ ਮੈਨੂੰ ਲੱਗਿਆ ਗੱਲ ਕਰ ਲਈ ਜਾਵੇ ਇੱਕ ਦੋ ਗੱਲਾਂ, ਕਿਉਂਕਿ ਉਹਨਾਂ ਦੇ ਬਹੁਤ ਫੋਨ ਆ ਰਹੇ ਸੀ ਸਾਰੇ ਯੂਨੀਵਰਸਿਟੀ ਵਾਲੇ ਬੱਚਿਆਂ ਦੇ। Thanks ਕਰ ਰਹੇ ਸੀ। ਮੈਂ thanks ਦੀ ਗੱਲ ਨਹੀਂ ਯਾਰ, ਜਿੰਨੀ ਕੁ ਯੂਨੀਵਰਸਿਟੀ ਤੁਹਾਡੀ ਹੈ, ਉਨੀ ਕੁ ਸਾਡੀ ਹੈ ਔਰ ਹੋਣੀ ਵੀ ਚਾਹੀਦੀ ਹੈ ਸਾਰਿਆਂ ਦੀ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ ਗੀ ਕਿ ਇਹ ਵਾਰ-ਵਾਰ ਸਾਡੇ ਨਾਲ ਕੁਛ ਇਹੋ ਜਿਹਾ ਚੀਜ਼ ਥੋਪਣਗੇ ਸਾਡੇ ਤੇ, ਜਿਵੇਂ ਉਹ ਬਿੱਲ ਥੋਪੇ ਸੀ ਪਹਿਲਾਂ, ਜਾਂ ਕੋਈ ਵੀ ਹੋਰ ਚੀਜ਼, ਜਿਵੇਂ ਆ ਯੂਨੀਵਰਸਿਟੀ ਦਾ ਸਟੇਟਸ, ਸਟੇਟਸ ਤਾਂ ਨਹੀਂ ਕਹਿਣਾ ਚਾਹੀਦਾ ਇਹਦਾ, ਸੈਨੇਟ ਨੂੰ ਭੰਗ ਕਰਕੇ ਨੋਮੀਨੇਟਡ ਬਣਾਉਣਾ ਚਾਹੁੰਦੇ ਸੀ ਇਲੈਕਟਡ ਨੂੰ, ਜਾਂ ਕੋਈ ਹੋਰ ਗੱਲ, ਜਿਵੇਂ ਚੰਡੀਗੜ੍ਹ ਵਾਲੀ ਲੈ ਲਓ ਕਿ ਉਹਨੂੰ ਲਿਸਟ 'ਚ ਪਾ ਕੇ ਹੌਲੀ ਹੌਲੀ ਉਹਨੂੰ ਪਰਮਾਨੈਂਟ ਯੂਨੀਅਨ ਟੈਰੀਟਰੀ ਬਣਾਉਣ ਦੀ ਗੱਲ ਕਰ ਰਹੇ ਸੀ। ਅਸੀਂ ਉਹ ਚੀਜ਼ਾਂ ਵਾਪਸ ਕਰਾ ਲੈਂਦੇ ਹਾਂ ਰੌਲਾ ਰੱਪਾ ਪਾ ਕੇ, ਅੰਦੋਲਨ ਕਰਕੇ, ਫਿਰ ਅਸੀਂ ਉਹਨੂੰ ਜਿੱਤ ਸਮਝ ਬੈਠਦੇ ਹਾਂ। ਜਿੱਤ ਕਿਵੇਂ ਹੋਈ? ਆਪਾਂ ਕੁਛ ਨਵਾਂ ਲਿਆ ਨਾ, ਜੋ ਸਾਡੇ ਨਾਲ ਧੱਕਾ ਹੋਣ ਲੱਗਿਆ ਸੀ, ਔਰ ਬਹੁਤ ਸਾਰੇ ਧੱਕੇ ਹੁੰਦੇ ਨੇ, ਉਹਨਾਂ ਚੋਂ ਕੁਛ ਧੱਕੇ ਆਪਾਂ ਵਾਪਸ ਕਰਾ ਲੈਂਦੇ ਹਾਂ ਤੇ ਜਿੱਤ ਹੈ। ਕੀ ਅਸੀਂ ਇਸ ਇੱਕ ਖਿਆਲੀ ਦੁਨੀਆ 'ਚ ਜਾਂ ਇੱਕ ਬੇਵਕੂਫੀ ਵਾਲੀ ਦੁਨੀਆ 'ਚ ਜਿਉ ਰਹੇ ਹਾਂ ਕਿ ਅਸੀਂ ਜਿੱਤ ਗਏ ਹਾਂ? ਨਹੀਂ, ਉਹ ਜਿਵੇਂ ਸਾਨੂੰ ਤੇਜ਼ੀ ਨਾਲ ਬਰਬਾਦ ਕਰ ਰਹੇ ਨੇ, ਉਹ 'ਚ ਥੋੜ੍ਹੀਆਂ ਜਿਹੀਆਂ ਬਰਬਾਦ ਕਰਨ ਵਾਲੀਆਂ ਚੀਜ਼ਾਂ ਨੂੰ ਆਪਾਂ ਰੋਕ ਲੈਂਦੇ ਹਾਂ, ਬਸ, ਹੋਰ ਤਾਂ ਕੁਛ ਨਹੀਂ ਗਾ। ਅਸੀਂ ਜਿਹੜੀ ਗੌਰਮੈਂਟ ਖੁਦ ਚੁਣਦੇ ਹਾਂ ਖੁਦ, ਔਰ ਫਿਰ 5 ਸਾਲ ਤੱਕ ਉਸੇ ਗੌਰਮੈਂਟ ਨਾਲ ਲੜਦੇ ਰਹਿੰਦੇ ਹਾਂ, ਨਾਅਰੇ ਲਾਉਂਦੇ ਰਹਿੰਦੇ ਹਾਂ, ਉਹ ਸਾਨੂੰ ਕੁੱਟਦੀ ਵੀ ਹੈ, ਸਾਨੂੰ ਦੱਬਣ ਦੀ ਵੀ ਕੋਸ਼ਿਸ਼ ਕਰਦੀ ਹੈ ਔਰ ਕੁਛ ਸਾਡੇ ਬੰਦਿਆਂ ਨੂੰ ਵਰਗਲਾ ਕੇ ਨਾਲ ਵੀ ਲੈ ਜਾਂਦੀ ਹੈ। ਕੀ ਇਹੀ ਕੰਮ ਕਰੀ ਚੱਲਾਂਗੇ ਆਪਾਂ, ਜਾਂ ਕੁਛ ਸਾਰਥਕ ਤੇ ਕੁਛ ਅਜਿਹੀਆਂ ਚੀਜ਼ਾਂ ਕਰਾਂਗੇ ਜਿਹਦੇ ਨਾਲ ਇਹ ਕੰਮ ਨਾ ਹੋਣ?
ਅੱਜ ਮੈਂ ਦੋ ਤਿੰਨ ਜਗ੍ਹਾ ਤੇ ਗਿਆ ਤੇ ਜਿਸ ਸੜਕ ਤੇ ਗਿਆ, ਉੱਥੇ ਪਹਿਲਾਂ PRTC ਵਾਲੇ ਬੰਦਿਆਂ ਨਾਲ ਜੋ ਕੁੱਟਮਾਰ ਹੋ ਰਹੀ ਸੀ, ਫਿਰ ਅੱਗੇ ਔੜ ਦੇ ਵਿੱਚ ਧਰਨਾ ਲੱਗਿਆ ਹੋਇਆ ਸੀ ਔਰ ਫਿਰ ਮੌ ਸਾਹਿਬ ਦੇ ਵਿੱਚ, ਮਤਲਬ ਤਿੰਨ ਧਰਨੇ ਇੱਕ ਸੜਕ ਤੇ। ਮੈਂ ਇਹ ਨਹੀਂ ਚਾਹ ਰਿਹਾ ਕਿ ਧਰਨਿਆਂ ਵਾਲਾ ਪ੍ਰਦੇਸ਼ ਬਣੇ, ਪਰ ਮਰਦਾ ਕੀ ਨਹੀਂ ਕਰਦਾ, ਹੋਰ ਕਰਨ ਕੀ ਜਦੋਂ ਮਾਰੇ ਜਾ ਰਹੇ ਨੇ। ਉੱਥੇ ਵੀ ਬਹਿ ਕੇ ਮੈਂ ਆਹੀ ਗੱਲ ਕਹੀ ਕਿ ਯਾਰ, ਜਿਨ੍ਹਾਂ ਨੂੰ ਆਪਾਂ ਚੁਣਦੇ ਆਂ, ਉਹਨਾਂ ਦੇ ਖਿਲਾਫ ਹੀ ਧਰਨਾ ਲਾਉਣੇ ਆ। ਔਰ ਹੁਣ ਵੀ ਜਿਸ ਪਾਰਟੀ ਨੇ ਸਾਥੋਂ ਚੰਡੀਗੜ੍ਹ ਖੋਹਣ ਦੀ ਕੋਸ਼ਿਸ਼ ਕੀਤੀ, ਜਿਸ ਪਾਰਟੀ ਨੇ, ਮਤਲਬ ਜਿਨ੍ਹਾਂ ਦੀ ਸਰਕਾਰ ਹੈ, ਉਹਨਾਂ ਨੇ ਸਾਥੋਂ ਸਾਡੀ ਯੂਨੀਵਰਸਿਟੀ ਖੋਹਣ ਦੀ ਕੋਸ਼ਿਸ਼ ਕੀਤੀ ਔਰ ਬਦਕਿਸਮਤੀ ਨਾਲ ਸਾਡੇ ਹੀ ਪ੍ਰਦੇਸ਼ ਦੀਆਂ, ਜਿਨ੍ਹਾਂ ਨੂੰ ਅਸੀਂ ਖੇਤਰੀ ਪਾਰਟੀਆਂ ਕਹਿੰਦੇ ਆ, ਜ਼ਿਆਦਾਤਰ ਤਰਸ ਰਹੀਆਂ ਨੇ, ਲਾਈਨ 'ਚ ਖੜੀਆਂ ਨੇ ਕਿ ਉਹਨਾਂ ਨਾਲ ਉਹਨਾਂ ਦਾ ਗਠਬੰਧਨ ਹੋ ਜੇ 27 ਦੇ ਇਲੈਕਸ਼ਨ ਲਈ। ਇਹ ਸ਼ਰਮ ਦੀ ਗੱਲ ਨਹੀਂ ਸਾਡੇ ਲਈ? ਇਹ ਸਾਡੀਆਂ ਪਾਰਟੀਆਂ ਨੇ ਔਰ ਲਾਈਨ 'ਚ ਲੱਗੀਆਂ ਹੋਈਆਂ ਕਿ ਕਿਸੇ ਤਰੀਕੇ ਨਾਲ BJP ਨਾਲ ਗਠਬੰਧਨ ਹੋ ਜੇ 27 ਲਈ। ਕੌਣ BJP? ਜਿਹਨੇ ਹੁਣੇ ਹੀ ਸਾਡੀ ਯੂਨੀਵਰਸਿਟੀ ਖੋਹਣ ਦੀ ਕੋਸ਼ਿਸ਼ ਕੀਤੀ, ਚੰਡੀਗੜ੍ਹ ਖੋਹਣ ਦੀ ਕੋਸ਼ਿਸ਼ ਕੀਤੀ, ਕਿਸਾਨੀ, ਮਤਲਬ ਬੜੀਆਂ ਬੇਸ਼ੁਮਾਰ ਗੱਲਾਂ ਨੇ। ਇੱਕ ਪਾਸੇ ਆਹਨੇ ਆਂ ਉਹ ਬਹੁਤ ਖਰਾਬ ਪਾਰਟੀ ਹੈ, ਇੱਕ ਪਾਸੇ ਆਹ ਕੋਸ਼ਿਸ਼ਾਂ ਹੋ ਰਹੀਆਂ ਨੇ। ਯਾਰ, ਅਸੀਂ ਮਤਲਬ ਦੂਹਰੀ ਜ਼ਿੰਦਗੀ ਜੀ ਰਹੇ ਹਾਂ। ਮੈਂ ਉਹ ਸ਼ਬਦ ਇਸਤੇਮਾਲ ਨਹੀਂ ਕਰਨਾ ਚਾਹੁੰਦਾ, ਚਲੋ ਕਹਿ ਲਓ ਕਿ ਕੀ ਅਸੀਂ ਦੋਗਲੀ ਕਿਸਮ ਦੀ ਜ਼ਿੰਦਗੀ ਜਿਉ ਰਹੇ ਹਾਂ, ਜਾਂ ਸਾਡੇ ਬਹੁਤ ਸਾਰੇ ਪੋਲੀਟੀਕਲ ਲੋਕ ਉਹ ਜ਼ਿੰਦਗੀ ਜਿਉ ਰਹੇ ਨੇ? ਜੇ ਉਹ ਪੋਲੀਟੀਕਲ ਲੋਕ ਜਿਉ ਰਹੇ ਨੇ, ਤਾਂ ਜਿਨ੍ਹਾਂ ਨੇ ਉਹਨਾਂ ਨੂੰ ਪੋਲੀਟੀਕਲ ਤਾਕਤ ਦਿੱਤੀ ਹੈ, ਉਹ ਕੌਣ ਨੇ ਲੋਕ? ਉਹ ਕੌਣ ਨੇ? ਉਹਨਾਂ ਦੀ ਸੋਚ ਕਿਹੋ ਜਿਹੀ? ਕੀ ਉਹ ਦੋਗਲੀ ਸੋਚ ਨਹੀਂ ਗੀ ਕਿ ਪਾਵਰ ਲਈ ਕਿਸੇ ਨਾਲ ਵੀ ਸਮਝੌਤਾ? ਇਹ ਕੰਮ ਪਹਿਲਾਂ ਵੀ ਹੁੰਦੇ ਰਹੇ ਹੈ। ਜਿਹੜੇ ਘੱਲੂਘਾਰੇ ਕਰਦੇ ਸੀ, ਉਹਨਾਂ ਨਾਲ ਵੀ ਸਮਝੌਤੇ ਹੁੰਦੇ ਰਹੇ, ਹੁਣ ਵੀ ਹੋ ਰਹੇ ਨੇ, ਪਹਿਲਾਂ ਵੀ ਹੋਇਆ ਹੈ। ਜਿਨ੍ਹਾਂ ਨੇ ਸਾਡੇ ਦਸ਼ਕ ਬਰਬਾਦ ਕਰਤੇ, ਸਾਡਾ ਪਾਣੀ 160 MAF ਤੋਂ 11 ਲੈ ਆਂਦਾ, ਪਤਾ ਹੀ ਨਹੀਂ ਕਿੰਨੇ ਨੌਜਵਾਨ ਮਾਰਤੇ, ਸਾਡੇ 'ਚ ਦੁਫੇੜ ਪਾਤੀ, ਹਿੰਦੂ ਇੱਧਰ ਸੋਚ ਰਿਹਾ, ਸਿੱਖ ਇੱਧਰ। ਅਸੀਂ ਉਹਨਾਂ ਦੀਆਂ ਸਰਕਾਰਾਂ ਬਣਾਈਆਂ। ਫਿਰ ਜਿਹੜੇ ਸਾਡੇ ਦਲਿਤ ਅੱਡ ਸੋਚੂਗਾ, ਜੱਟ ਅੱਡ, ਬ੍ਰਾਹਮਣ ਅੱਡ, ਸ਼ੂਦਰ ਅੱਡ, ਆ ਜੋ ਸਾਡੀਆਂ ਚੀਜ਼ਾਂ ਖੋਹ ਰਹੇ, ਫਿਰ ਉਹਨਾਂ ਨੂੰ ਵੋਟਾਂ ਪਾ ਰਹੇ ਆ, ਜਾਂ ਜਿਨ੍ਹਾਂ ਦਾ ਉਹਨਾਂ ਨਾਲ ਗਠਬੰਧਨ ਹੈ, ਜਾਂ ਜਿਹੜੇ ਗਠਬੰਧਨ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਅਸੀਂ ਉਹਨਾਂ ਨੂੰ ਪਾਰਟੀਆਂ ਮੰਨ ਰਹੇ ਹਾਂ। ਇਹ ਕੀ ਹੋ ਰਿਹਾ ਯਾਰ?
ਮੈਥੋਂ ਵੀ ਲੋਕ ਪੁੱਛਦੇ ਨੇ, ਮੈਂ ਉਹਨਾਂ ਤੋਂ ਪੁੱਛਦਾ, ਪਰ ਮੈਂ ਸਮਝ ਨਹੀਂ ਪਾ ਰਿਹਾ। I can't understand. ਕੀ ਕਰੀਏ ਯਾਰ? ਔਰ ਫਿਰ ਸਾਡੇ ਲੋਕ ਵੀ ਹਲਕੇ ਹੋ ਗਏ ਨੇ ਕਿਰਦਾਰ ਵਾਈਜ਼। ਮੈਨੂੰ ਯਾਦ ਹੈ, 10 ਤਰੀਕ ਤੋਂ ਬਾਅਦ ਜਦੋਂ ਬਹੁਤ ਵੱਡਾ ਇੱਕ ਲੈਵਲ ਤੇ ਲੈ ਗਏ ਸੀ ਅੰਦੋਲਨ ਨੂੰ, ਤੇ ਬੇਸ਼ੁਮਾਰ ਲੋਕ ਆਏ, ਆਪ ਮੁਹਾਰੇ ਲੋਕ ਆਏ ਜਿਨ੍ਹਾਂ ਦੇ ਦਿਲ 'ਚ ਦਰਦ ਸੀਗਾ, ਲੇਕਿਨ ਉਹਨਾਂ 'ਚ ਕੁਝ ਸਵਾਰਥੀ ਲੋਕ ਵੀ ਆ ਗਏ ਸੀ। ਉਹ ਸਟੇਜਾਂ ਤੇ ਵੀ ਚੜ੍ਹ ਗਏ ਸੀ, ਥੋੜ੍ਹੀ ਜਿਹੀ ਕੁੱਕੜ ਖੇਹ ਵੀ ਹੋ ਗਈ ਸੀ ਔਰ ਬਾਅਦ 'ਚੋਂ ਭੱਜ ਵੀ ਗਏ, ਕਿਉਂਕਿ ਉਹਨਾਂ ਨੂੰ ਲੱਗਿਆ ਸ਼ਾਇਦ ਜਿੱਤ ਗਏ, ਜਿੱਤ ਗਏ। ਜਦੋਂ ਲੱਗਿਆ ਨਹੀਂ, ਇਹ ਤਾਂ ਲੜਾਈ ਲੰਬੀ ਹੋ ਗਈ, ਉਹਨਾਂ ਦੀਆਂ ਹਰਕਤਾਂ ਕਰਕੇ ਹੀ ਲੰਬੀ ਹੋਈ ਸੀ, ਫਿਰ ਚਲੇ ਗਏ ਉਹ। ਫਿਰ ਲੜਨ ਵਾਲੇ ਰਹਿ ਗਏ ਔਰ ਫਿਰ ਆ ਗਏ ਕੱਲ੍ਹ ਪਰਸੋਂ ਚ, ਕੱਲ੍ਹ ਪਰਸੋਂ ਨਹੀਂ, ਕੱਲ੍ਹ ਔਰ ਅੱਜ ਸ਼ਾਇਦ ਉਹ ਫਿਰ ਆ ਗਏ ਸੀਗੇ। ਇਹ ਕੀ ਹੈ? ਇਹ ਸਾਡਾ ਕਿਰਦਾਰ ਗਿਰ ਚੁੱਕਿਆ ਹੈ। ਤੇ ਜੇ ਸਾਡਾ ਕਿਰਦਾਰ ਹੀ ਗਿਰ ਗਿਆ ਹੈ, ਤਾਂ ਫਿਰ ਯਾਰ ਅਸੀਂ ਹਿਸਟਰੀ ਦੀਆਂ ਉਦਾਹਰਨਾਂ ਕਿਉਂ ਦਿੰਨੇ ਆਂ, ਜਿੱਥੇ ਸਿਰਫ ਇੱਕ ਇੱਕ ਸਿੰਘ, ਇੱਕ ਇੱਕ ਸਾਡਾ ਯੋਧਾ ਖੜ੍ਹਾ ਹੋ ਜਾਂਦਾ ਸੀ? ਔਰ ਮੈਂ ਇਸ ਤੋਂ ਵੀ ਅੱਗੇ ਗੱਲ ਲੈ ਜਾਂਦਾ, ਪੰਜਾਬੀਆਂ ਦੀ ਵੀ ਕਰਦਾ, ਜਦੋਂ ਪੋਰਸ ਵੀ ਖੜ੍ਹਾ ਹੋ ਗਿਆ ਸੀ ਇੱਕ ਦੁਨੀਆ ਦੇ ਵਿਜੇਤਾ ਦੇ ਸਾਹਮਣੇ। ਇਹ ਤਾਂ ਖਿੱਤਾ ਹੀ ਉਹ ਹੈ ਯਾਰ, ਸਾਡੇ ਕਿਰਦਾਰਾਂ ਦੀ ਤਾਂ ਗੱਲ ਕੀਤੀ ਜਾਂਦੀ ਹੈ ਤੇ ਅੱਜ ਅਸੀਂ ਇਸ ਤਰ੍ਹਾਂ ਹੋ ਗਏ ਹਾਂ। ਮੇਰੀ ਸਿਰਫ ਤੁਹਾਨੂੰ ਬੇਨਤੀ ਹੈ, ਜੇ ਅਸੀਂ 27 ਦੀ ਸਰਕਾਰ ਮੁੱਦਿਆਂ ਤੇ ਨਾ ਚੁਣੀ, ਮੁੱਦਿਆਂ ਤੇ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਤੁਹਾਡਾ ਪੰਜਾਬ ਗਿਆ। ਔਰ ਜੇ ਤੁਸੀਂ ਐਂ ਹੀ ਵੰਡੇ ਰਹੇ, ਮੈਂ ਹਿੰਦੂ ਹਾਂ, ਮੈਂ ਸਿੱਖ ਹਾਂ, ਮੈਂ ਮੁਸਲਮਾਨ, ਕ੍ਰਿਸਚਨ, ਮੈਂ ਦਲਿਤ, ਜੱਟ ਵਗੈਰਾ ਵਗੈਰਾ, ਬ੍ਰਾਹਮਣ, ਸ਼ੂਦਰ, ਤੁਸੀਂ ਗਏ। ਤੁਹਾਡਾ ਕਲਚਰ ਨਹੀਂ ਰਹਿਣਾ, ਤੁਹਾਡਾ ਓਰੀਜਨਲ ਜਿਹੜਾ ਕਰੈਕਟਰ ਹੈ ਉਹ ਨਹੀਂ ਰਹੂਗਾ। ਤੁਹਾਡੀ ਯੂਨੀਵਰਸਿਟੀ, ਤੁਹਾਡਾ ਸਭ ਕੁਝ ਜਾਊਗਾ, ਚੰਡੀਗੜ੍ਹ, ਹੋਰ ਬੜਾ ਕੁਝ। ਤੁਹਾਡਾ ਪਾਣੀ ਅੰਮ੍ਰਿਤ ਵਰਗਾ ਸੀ, ਜ਼ਹਿਰ ਹੋ ਗਿਆ। ਅੱਜ ਮੈਂ ਮੌ ਸਾਹਿਬ ਗੁਰਦੁਆਰਾ ਸਾਹਿਬ ਸੀਗਾ, ਜਿੱਥੇ ਪੰਜਵੀਂ ਪਾਤਸ਼ਾਹੀ ਮਾਤਾ ਗੰਗਾ ਜੀ ਨੂੰ ਜਦੋਂ ਵਿਆਹੁਣ ਜਾਂਦੇ ਨੇ ਔਰ ਉਹਨਾਂ ਦੇ ਨਾਲ ਬਹੁਤ ਬਾਬਾ ਬੁੱਢਾ ਜੀ, ਮੀਆਂ ਮੀਰ ਜੀ, ਬਹੁਤ ਭਾਈ ਗੁਰਦਾਸ ਜੀ, ਸਭ ਸੀਗੇ ਨਾਲ। ਉੱਥੇ ਰੁਕੇ ਸੀ ਔਰ ਉੱਥੇ ਹੀ ਉਹਨਾਂ ਦੇ ਆਸ਼ੀਰਵਾਦ ਨਾਲ ਉੱਥੇ ਸੱਤ ਪਿੰਡ, ਸੱਤ ਝੌਂਪੜ ਪੱਟੀਆਂ ਤੋਂ ਜਾਂ ਝੁੱਗੀਆਂ ਤੋਂ ਕਹਿ ਲਓ ਤੁਸੀਂ, ਪਿੰਡ ਬਣੇ ਸੀਗੇ। ਉੱਥੇ ਪਾਣੀ ਦਾ ਮਸਲਾ ਹੋ ਰਿਹਾ। ਸਾਡਾ ਅੰਮ੍ਰਿਤ ਵਰਗਾ ਪਾਣੀ ਜ਼ਹਿਰ ਕੀਤਾ ਹੋਇਆ। ਉੱਥੇ ਵੀ ਉਸ ਗੁਰਦੁਆਰਾ ਸਾਹਿਬ ਦੇ ਕੋਲ ਦੀ ਤੇ 10-15 ਪਿੰਡ, ਸੰਗੋਵਾਲ, ਕੁਝ ਹੋਰ ਪਿੰਡ ਨੇ, ਮੈਨੂੰ ਹੁਣ ਨਾਂ ਨਹੀਂ ਯਾਦ ਆ ਰਹੇ, ਉਹ 15 ਪਿੰਡ ਇਫੈਕਟਡ ਹੋ ਰਹੇ ਨੇ ਤੇ ਇੱਕ ਜਗ੍ਹਾ ਤੋਂ ਸੀਵਰੇਜ ਦਾ ਪਾਣੀ ਲਿਆਂਦਾ ਜਾ ਰਿਹਾ ਤੇ ਸਤਲੁਜ 'ਚ ਸਿੱਟਿਆ ਜਾ ਰਿਹਾ। ਆ ਪਰਸੋਂ ਸਾਡੀ ਸਟੱਡੀ ਆਈ ਹੈ ਕਿ ਸਾਡੇ ਧਰਤੀ ਹੇਠਲੇ ਪਾਣੀ 'ਚ ਯੂਰੇਨੀਅਮ ਦੀ ਮਾਤਰਾ 62% ਹੈ। 62% ਡਰਾਉਣ ਵਾਲਾ ਫਿਗਰ ਹੈ।
ਰਾਜ ਸਭਾ 'ਚ ਰਿਪੋਰਟ ਪੇਸ਼ ਹੋ ਚੁੱਕੀ ਹੈ ਕਿ ਸਾਡਾ ਪੀਣ ਵਾਲਾ ਪਾਣੀ ਨਹੀਂ, ਨਹਾਉਣ ਵਾਲਾ ਪਾਣੀ ਨਹੀਂ, ਸਾਰੇ ਡਿਸਟ੍ਰਿਕਟ ਦਾ ਖਰਾਬ ਹੋ ਚੁੱਕਿਆ ਹੈ। ਈਵਨ ਕੁਝ ਜਗ੍ਹਾ ਤੇ ਖੇਤੀਬਾੜੀ ਦਾ ਪਾਣੀ ਵੀ ਸਹੀ ਨਹੀਂ ਗਾ। ਇਹ ਅੰਮ੍ਰਿਤ ਵਰਗਾ ਪਾਣੀ ਸੀ ਯਾਰ। ਮੈਨੂੰ ਯਾਦ ਹੈ, ਨਲਕਿਆਂ ਦਾ ਪਾਣੀ ਪੀ ਕੇ ਵੱਡਾ ਹੋਇਆ। ਬਹੁਤ ਸਾਰੇ ਲੋਕ ਹੋਣਗੇ ਤੁਹਾਡੇ ਚੋਂ ਸੁਣਨ ਵਾਲੇ ਵੀ ਜੋ ਖੂਹਾਂ ਤੇ ਨਲਕਿਆਂ ਦਾ ਪਾਣੀ ਪੀ ਕੇ ਵੱਡੇ ਹੋਏ ਨੇ। ਹੁਣ ਪੀ ਕੇ ਵਿਖਾਓ, ਕੈਂਸਰ ਹੋਊਗਾ, ਕਾਲਾ ਪੀਲੀਆ ਹੋਊਗਾ। ਸਾਡੇ ਕਈ ਪਿੰਡਾਂ 'ਚ, ਜਿਵੇਂ ਕਿ ਵਲੀਪੁਰ, ਗੌਸਪੁਰ, ਕਾਲੇ ਪੀਲੀਏ ਦਾ ਟੈਸਟ ਹੁੰਦਾ ਹੈ ਹਰ ਤੀਸਰੇ ਮਹੀਨੇ। ਇਹੋ ਜਿਹਾ ਪਾਣੀ ਸ਼ਰੇਆਮ ਸਿੱਟਿਆ ਜਾ ਰਿਹਾ। ਇਹ ਪੋਲਿਊਸ਼ਨ ਬੋਰਡ ਨੂੰ ਦਿਸ ਨਹੀਂ ਰਿਹਾ? ਤਿੰਨ ਸੈਂਟਰ ਜਿਨ੍ਹਾਂ ਲਈ ਅਸੀਂ ਪਿਛਲੇ 3 ਦਸੰਬਰ ਨੂੰ ਇੱਕ ਵੱਡਾ ਅੰਦੋਲਨ ਕੀਤਾ ਸੀ ਤੇ ਉੱਥੇ ਪੂਰਾ ਪੰਜਾਬ ਪਹੁੰਚਿਆ ਸੀ, ਈਵਨ ਰਾਜਸਥਾਨ ਤੋਂ ਵੀ ਲੋਕ ਆਏ ਸੀ। ਸਾਡੇ ਨਾਲ ਖੜ੍ਹ ਕੇ ਐਡਮਿਨਿਸਟ੍ਰੇਸ਼ਨ ਨੇ ਵਾਅਦਾ ਕੀਤਾ ਸੀ ਕਿ 7 ਦਿਨ ਦੇ ਦਿਓ, ਇਹ ਬੰਦ ਕਰ ਦਿਆਂਗੇ ਤਿੰਨ ਸੈਂਟਰ, ਫੋਕਲ ਪੁਆਇੰਟ ਵਾਲਾ, ਬਹਾਦਰ ਕੇ ਵਾਲਾ ਤੇ ਇੱਕ ਤਾਜਪੁਰ ਵਾਲਾ। 10.5 ਕਰੋੜ ਲੀਟਰ ਪਾਣੀ ਹਰ ਰੋਜ਼ ਡਾਈਂਗ ਵਾਲਿਆਂ ਦਾ, ਡਾਈਂਗ ਯੂਨਿਟਸ ਦਾ ਗੰਦਾ ਪਾਣੀ, ਕੈਮੀਕਲ ਵਾਲਾ ਪਾਣੀ ਪੈਂਦਾ ਹੈ ਬੁੱਢੇ ਨਾਲੇ 'ਚ ਤੇ ਉਹ ਆ ਕੇ ਸਤਲੁਜ 'ਚ ਪੈਂਦਾ ਹੈ। ਬੁੱਢਾ ਦਰਿਆ ਸੀ ਜਿਹੜਾ, ਜਿਹਨੂੰ ਨਾਲਾ ਬਣਾਤਾ ਹੈ। ਔਰ ਉਹਦੇ ਲਈ constitution body National Pollution Board, even ਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਉਹਦਾ ਸਟੇ ਦੇਣ ਤੋਂ ਮਨਾ ਕਰਤਾ। ਆਰਡਰ ਹੋ ਚੁੱਕਿਆ ਹੈ ਪੰਜਾਬ ਪੋਲਿਊਸ਼ਨ ਬੋਰਡ ਨੂੰ ਕਿ ਇਹਨੂੰ ਬੰਦ ਕਰਾਓ। ਸਵਾ ਸਾਲ ਹੋ ਗਿਆ, ਬੰਦ ਨਹੀਂ ਹੋ ਰਿਹਾ। ਇਸ ਗਵਰਨਮੈਂਟ ਦੀ ਸ਼ਹਿ ਤੇ ਜਾਂ ਕਹਿ ਲਓ ਪੰਜਾਬ ਪੋਲਿਊਸ਼ਨ ਬੋਰਡ ਦੀ ਸ਼ਹਿ ਤੇ ਉਹ ਚੱਲ ਰਿਹਾ। ਅਸੀਂ ਕੇਸ ਵੀ, ਅਸੀਂ FIR ਲਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਕੁਝ ਨਹੀਂ ਹੋਇਆ। ਗੈਰ ਕਾਨੂੰਨੀ ਤਰੀਕੇ ਨਾਲ ਚੱਲ ਰਿਹਾ। ਜਿਨ੍ਹਾਂ ਨੂੰ ਅਸੀਂ ਕਾਨੂੰਨ ਦੀ ਰਾਖੀ ਕਰਨ ਬਹਾਇਆ ਹੈ, ਉਹ ਖੁਦ ਕਾਨੂੰਨ ਤੋੜ ਰਹੇ ਨੇ। ਕਿਉਂ ਤੋੜ ਰਹੇ ਨੇ? ਉਹਨਾਂ ਤੋਂ ਪੈਸੇ ਲੈ ਕੇ, ਉਹਨਾਂ ਯੂਨਿਟਸ ਤੋਂ ਪੈਸੇ ਲੈ ਕੇ। ਇਹ ਬੁਰਛਾਗਰਦੀ ਸ਼ਰੇਆਮ ਹੋ ਰਹੀ ਹੈ ਔਰ ਅਸੀਂ ਹੱਸ ਕੇ ਪਰੇ ਮੂੰਹ ਕਰਕੇ ਤੁਰ ਜਾਂਦੇ ਹਾਂ ਔਰ ਇਹਨਾਂ ਹੀ ਪਾਰਟੀਆਂ ਨੂੰ ਸਨਮਾਨਿਤ ਕਰਦੇ ਹਾਂ। ਅੱਜ ਵੀ ਉੱਥੇ ਬਹੁਤ ਸਾਰੇ ਲੋਕ ਕਹਿ ਰਹੇ, "ਝਾੜੂ, ਝਾੜੂ, ਝਾੜੂ ਮਾੜਾ।" ਉਹ ਮੈਂ ਕਿਹਾ, ਝਾੜੂ ਤਾਂ ਮਾੜਾ ਹੀ ਹੈ। ਪਹਿਲੇ ਜਿਨ੍ਹਾਂ ਨੇ, ਤੁਸੀਂ ਬਾਕੀ ਜਿਹੜੇ ਬੈਠੇ ਨੇ ਇੱਥੇ, ਉਹਨਾਂ ਨੇ ਚੰਦ ਚਾੜ੍ਹੇ ਹੈ? ਸਰਪਲਸ ਸੀ ਸਾਡਾ ਸੂਬਾ, 4.5 ਲੱਖ ਕਰੋੜ ਕਰਜ਼ਾ ਕਿਵੇਂ ਹੋ ਗਿਆ? ਪਾਣੀ ਗੰਦਾ ਹੁੰਦਾ ਹੁੰਦਾ ਅੱਜ ਇਸ ਹਾਲਤ ਤੇ ਕਿਵੇਂ ਪਹੁੰਚ ਗਿਆ? ਕਿਹਨੇ ਨਹੀਂ ਉਹ ਯੂਨਿਟ ਚਲਾਏ? ਕਿਹਨੇ ਨਹੀਂ ਆ ਪੰਜਾਬ ਯੂਨੀਵਰਸਿਟੀ ਪਹਿਲਾਂ ਲਈ? 7 ਔਰ 8 ਦੇ ਵਿੱਚ ਤਾਂ ਇਹ ਸੌਂਪਤੀ ਸੀ, ਕਹਿਤਾ ਸੀ ਕਿ ਲੈ ਲਓ, ਇਹ ਸਾਨੂੰ ਨਹੀਂ ਚਾਹੀਦੀ। ਫਿਰ ਨੋਟੀਫਿਕੇਸ਼ਨ ਵੀ ਕਰਨ ਤੱਕ ਚਲੇ ਗਏ ਸੀ, ਫਿਰ ਰੋਕ ਕੇ ਫਿਰ ਵਾਪਸ ਆਏ। ਇਹ ਕਿਹਨੇ, ਮੈਂ ਆਹਨਾ ਵੀ ਝਾੜੂ ਨੇ ਇਹੋ ਜਿਹਾ, ਆਮ ਆਦਮੀ ਪਾਰਟੀ ਨੇ, ਝਾੜੂ ਮਤਲਬ ਉਹਨਾਂ ਦਾ ਚੋਣ ਨਿਸ਼ਾਨ ਹੈ, ਉਹਨਾਂ ਨੇ ਇਹੋ ਜਿਹਾ ਕਿਹੜਾ ਨਵਾਂ ਗੰਦ ਪਾਇਆ ਹੈ? ਜਾਂ ਤੁਸੀਂ ਕਹਿ ਲਓ ਕਰਪਸ਼ਨ ਕੀਤੀ ਜਿਹੜੀ ਪਹਿਲੀਆਂ ਨੇ ਨਹੀਂ ਕੀਤੀ, ਜਾਂ ਜਿਹੜਾ ਕੋਈ ਚੰਗਾ ਕੰਮ ਪਹਿਲੇ ਕਰ ਰਹੇ ਹੋਣ ਤੇ ਇਹਨਾਂ ਨੇ ਬੰਦ ਕਰਤਾ ਹੋਵੇ। ਨਾ, ਗੰਦ ਉਹਨਾਂ ਨੇ ਪਾਇਆ, ਗੰਦ ਹੀ ਆਹ ਪਾ ਰਹੇ ਨੇ। ਤੇ ਚੁਣੇ ਕਿਹਨੇ ਆ ਅਸੀਂ?
ਅਸੀਂ ਖੁਸ਼ ਹੋ ਗਏ, ਯੂਨੀਵਰਸਿਟੀ 'ਚ ਜਿੱਤ ਲਿਆ ਸੀ। ਅੱਜ ਫਿਰ ਮੇਰੀ ਗੱਲ ਹੋਈ, ਮੈਂ ਕਿਹਾ ਕਿਵੇਂ ਆ ਭਾਈ, ਸਭ ਠੀਕ ਠਾਕ ਹੋ? ਆਂਹਦੇ ਹਾਂਜੀ ਸਰ, ਕਿਉਂਕਿ ਬਹੁਤ ਸਾਰੀਆਂ ਮੰਗਾਂ ਛੋਟੀਆਂ ਛੋਟੀਆਂ ਬਾਕੀ ਸੀਗੀਆਂ ਅਜੇ। ਉਹ ਅੱਜ ਯੂਨੀਵਰਸਿਟੀ ਨੇ ਇਹਨਾਂ ਨੂੰ ਲਿਖਤ ਆਸ਼ਵਾਸਨ ਦਿੱਤਾ, ਮਤਲਬ ਲਿਖ ਕੇ ਦਿੱਤਾ ਹੈ ਕਿ ਭਾਈ ਆਹ ਜਿਹੜੀਆਂ ਵੀ ਮੰਗਾਂ ਤੁਹਾਡੀਆਂ ਸੀਗੀਆਂ, ਜਿਹੜੀਆਂ ਅਸੀਂ ਫੈਸਲੇ ਕੀਤੇ ਸੀ, ਇਨਕਲੂਡਿੰਗ ਚਾਹੇ ਆਪਣਾ ਹਰਿਆਣੇ ਦੇ ਕਾਲਜ ਵਿੱਚ ਲਿਆਉਣ ਵਾਲਾ ਵੀ ਤੇ ਹੋਰ ਗੱਲਾਂ ਵੀ, ਉਹ ਸਾਰੀਆਂ ਭੰਗ ਕਰ ਦਿੱਤੀਆਂ ਗਈਆਂ ਗੱਲਾਂ ਜਾਂ ਛੱਡ ਦਿੱਤੀਆਂ ਗਈਆਂ, ਸਟੂਡੈਂਟਸ ਦੀ ਗੱਲ ਮੰਨ ਲਈ ਗਈ ਹੈ। ਪਰ ਕਿਹੜੀਆਂ ਗੱਲਾਂ ਯਾਰ? ਜਿਹੜੀਆਂ ਹੁਣੇ ਹੀ ਉਹਨਾਂ ਨੇ ਕੀਤੀਆਂ ਸੀ, ਅਸੀਂ ਵਾਪਸ ਕਰਾ ਲਈਆਂ, ਅਸੀਂ ਖੁਸ਼। 100 ਦੇ ਵਿੱਚੋਂ ਮੰਨ ਲਓ 70 ਕਰਵਾ ਲੈਂਦੇ ਆਪਾਂ, ਕਿਉਂਕਿ ਹੁਣ ਅਸੀਂ ਬੋਲਣ ਲੱਗ ਗਏ ਹਾਂ, 30 ਤਾਂ ਉਹ ਫੇਰ ਵੀ ਕਰ ਜਾਂਦੇ ਨੇ। ਕਿਉਂ ਅਸੀਂ ਇਹਨਾਂ ਬੰਦਿਆਂ ਨੂੰ ਚੁਣਦੇ ਆਂ? ਅਸੀਂ ਜਾ ਰਹੇ ਸੀ ਔੜ। ਔੜ ਇੱਕ ਤੁਸੀਂ ਕਹਿ ਲਓ ਕਸਬੇ ਦਾ ਨਾਂ ਹੈ, ਇਹ ਬੰਗਾ ਤੇ ਨਵਾਂ ਸ਼ਹਿਰ ਦੇ ਵਿੱਚ ਹੈ। ਉਹਨਾਂ ਦੀ ਬਲਾਕ ਤੋੜ ਦਿੱਤੀ ਗਈ। ਬਲਾਕ ਦਾ ਸਿਸਟਮ ਹੁੰਦਾ ਨਾ, ਉਹਦੇ ਆਫੀਸਰਸ ਹੁੰਦੇ ਨੇ, ਆਫੀਸਰਸ ਹੁੰਦੇ ਨੇ, ਉਹ ਤੋੜਤੀ। 75 ਪਿੰਡ ਨੇ ਤੇ ਇੱਕ ਕਸਬਾ ਹੈ। ਉਹਨਾਂ ਨੂੰ ਆਂਹਦੇ ਜੀ ਇਹਨਾਂ ਨੂੰ ਇੱਕ ਤਾਂ ਬੰਗਾ 'ਚ ਪਾ ਦਿੱਤੇ ਜਾਣਗੇ ਕੁਝ ਪਿੰਡ, ਕੁਝ ਨਵਾਂ ਸ਼ਹਿਰ 'ਚ। ਮੈਂ ਉਹਨਾਂ ਨੂੰ ਪੁੱਛਿਆ, ਕੋਈ ਰੀਜ਼ਨ ਦੱਸਿਆ? ਆਂਹਦੇ ਨਾ, ਕੋਈ ਰੀਜ਼ਨ ਨਹੀਂ। ਕੁਝ ਨਵੇਂ ਡਿਸਟ੍ਰਿਕਟ ਬਣਾਉਣਾ ਚਾਹ ਰਹੇ ਨੇ, ਉਹਦਾ ਕੋਈ ਰੀਜ਼ਨ ਦੱਸਿਆ? ਨਾ। ਸਭ ਪੋਲੀਟੀਕਲ ਫੈਸਲੇ, ਪੋਲੀਟੀਕਲ ਨਹੀਂ, ਮਤਲਬ ਤੁਸੀਂ ਕਹ ਲਓ ਲਲਚਾਉਣ ਵਾਲੇ ਫੈਸਲੇ, ਲਾਲਚ ਦੇਣ ਵਾਲੇ ਫੈਸਲੇ। ਯਾਰ, ਆਪਾਂ ਧਰਨਿਆਂ ਤੇ ਹੀ ਤੁਰੇ ਫਿਰਾਂਗੇ ਜਾਂ ਧਰਨੇ ਲਾਵਾਂਗੇ, ਫਿਰ ਲੋਕ ਵੀ ਔਖੇ ਹੋਣਗੇ। ਇਹਨਾਂ ਨੇ ਵੀ ਸੜਕ ਬੰਦ ਕੀਤੀ ਹੋਈ ਸੀ। ਮੈਂ ਉੱਥੇ ਜਦੋਂ ਗਿਆ ਤਾਂ ਕੀਤੀ ਹੋਈ ਸੀ, ਕੀ ਕਰ, ਉਹ ਵੀ ਆਂਹਦੇ ਅਸੀਂ ਕੀ ਕਰੀਏ, ਸਾਡੀ ਗੱਲ ਹੀ ਨਹੀਂ ਸੁਣ ਰਹੇ। ਮੌ ਸਾਹਿਬ ਦੇ ਵਿੱਚ ਵੀ ਉਹ ਆਂਹਦੇ, ਉੱਥੋਂ ਦੀ ਇੱਕ ਵਿਧਾਇਕ ਹੈ, ਨਾਲ ਦੀ ਲੇਡੀ ਹੈ, ਆਂਹਦੇ ਜੀ ਉਹਦੀ ਛਤਰ ਛਾਇਆ ਥੱਲੇ ਹੋ ਰਿਹਾ। 6 ਕਿਲੋਮੀਟਰ ਦੂਰ ਬਿਲਗਾ ਤੋਂ ਪਾਈਪ ਸੀਵਰੇਜ ਵਾਲਾ ਪਾਣੀ ਲਿਆਉਣਗੇ, ਲਿਆ ਕੇ ਸਤਲੁਜ 'ਚ ਸਿੱਟਣਗੇ। ਉਹ ਆਂਹਦੇ ਯਾਰ ਤੁਸੀਂ ਸਾਰੇ ਪਿੰਡਾਂ ਦੇ ਵਿੱਚ ਉਹ ਪਾਈਪਾਂ ਕਰੈਕ ਵੀ ਹੋਣੀਆਂ, ਉੱਥੇ ਹੀ ਪਾਣੀ ਡਿੱਗਣਾ ਹੈ, ਪਹਿਲਾਂ ਵੀ ਹੋ ਚੁੱਕਿਆ। ਔਰ ਆਂਹਦੇ STP ਦਾ ਨਹੀਂ ਹੋਣਾ, ਤੁਸੀਂ ਕਹਿ ਰਹੇ ਹੋ STP ਦਾ, ਜਦ ਕਿ ਉਹਦੇ ਵਿੱਚ ਦੂਜਾ ਪਾਣੀ ਵੀ ਪਾਇਆ ਜਾਊਗਾ। ਮੈਂ ਉਹਨਾਂ ਨੂੰ ਸਿਰਫ ਇੱਕ ਗੱਲ ਕਹੀ ਹੈ, ਮੈਂ ਕਿਹਾ ਜਿਹੜਾ ਵੀ ਅਥਾਰਟੀ ਆਵੇ ਉਹਨੂੰ ਇੱਕ ਗੱਲ ਪੁੱਛਿਓ ਜੀ ਕਿ ਟਰੀਟਡ ਪਾਣੀ ਵੀ ਦਰਿਆ ਦੇ ਵਿੱਚ ਪਾ ਸਕਦੇ ਆ ਜਾਂ ਥੱਲੇ ਪਾ ਸਕਦੇ ਆ? ਜੇ ਸੱਚ ਹੈ ਤਾਂ ਲਿਖ ਕੇ ਦਿਓ। ਔਰ ਜਿਹੜੀ ਉਹ ਜਿੱਥੇ ਸ਼ਰਤ ਹੈ ਕਿ ਪਾ ਸਕਦੇ ਹੋ, ਉਹ ਚ BOD, COD ਉਹਨਾਂ ਦੀ ਮਾਤਰਾ ਉਨੀ ਘੱਟ ਹੁੰਦੀ ਹੈ ਜਿੱਥੇ ਉਹ ਪਾਣੀ ਪੀਤਾ ਵੀ ਜਾ ਸਕੇ। ਸੋ ਉਹ ਮਾਪਦੰਡ ਤਾਂ ਉਹ ਪੂਰੇ ਹੀ ਨਹੀਂ ਕਰ ਰਹੇ। ਤਾਂ ਉਹਨਾਂ ਨੂੰ ਕਹੋ, ਜਿਹੜਾ ਵੀ ਅਫੀਸਰ ਆਵੇ ਉਹਨੂੰ ਕਹੋ ਲਿਖ ਕੇ ਦੇ ਸਾਨੂੰ, ਫਿਰ ਤੂੰ ਦੇਖਾਂਗੇ ਕਿਵੇਂ ਜੌਬ ਤੇ ਰਹਿਣਾ। ਤੁਸੀਂ ਯਾਰ ਪਿੰਡਾਂ ਵਾਲੇ, ਸ਼ਹਿਰਾਂ ਵਾਲੇ, ਸਾਡੇ ਸਿੱਧੇ ਸੁੱਧੇ ਲੋਕਾਂ ਦਾ ਨਜਾਇਜ਼ ਫਾਇਦਾ ਉਠਾਉਂਦੇ ਹੋ ਕਿ ਉਹਨਾਂ ਨੂੰ ਪਤਾ ਨਹੀਂ। ਇਸੇ ਲਈ ਮੈਂ ਤੁਹਾਨੂੰ ਕਹਿ ਰਿਹਾ ਅੱਜ ਅਸੀਂ ਤਾਂ ਆਪਦੀ ਡਿਊਟੀ ਨਿਭਾ ਰਹੇ ਹਾਂ ਔਰ ਆਖਰ ਤੱਕ ਨਿਭਾਵਾਂਗੇ, ਆਖਰੀ ਸਾਹ ਤੱਕ ਨਿਭਾਵਾਂਗੇ। ਕੀ ਤੁਸੀਂ ਨਿਭਾ ਰਹੇ ਹੋ? ਸਿਰਫ ਇੰਨਾ ਕਰ ਲਓ, ਆ ਮੇਰੇ ਹੱਥ ਜੋੜੇ, ਮੁੱਦਿਆਂ ਦੇ ਉੱਤੇ ਰਾਜਨੀਤੀ ਲੈ ਆਓ, ਜਿਹਨੂੰ ਮਰਜ਼ੀ ਵੋਟ ਪਾਇਓ ਜੀ, ਮੁੱਦਿਆਂ ਤੇ ਪਾਓ। 35 ਕੁ ਮੁੱਦੇ ਨੇ, ਉਹਨਾਂ ਦੀ ਡਿਟੇਲ ਅਸੀਂ ਦੇ ਦਿਆਂਗੇ ਲਿਖ ਲਿਖ ਕੇ ਤੁਹਾਨੂੰ। ਪਹਿਲਾਂ ਵੀ ਦੇ ਚੁੱਕੇ ਹਾਂ, ਦੁਬਾਰਾ ਦੇ ਦਿਆਂਗੇ, ਦੁਬਾਰਾ, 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 ਜਿੰਨੇ ਵਾਰੀ ਕਹੋਗੇ ਦੇਵਾਂਗੇ। ਕਰ ਲਿਓ ਜੇ ਇਹ, ਨਹੀਂ ਤਾਂ ਐਂ ਹੀ ਆਪਾਂ ਚੁਣਾਂਗੇ ਸਰਕਾਰ, ਫਿਰ 5 ਸਾਲ ਉਹ ਆਪਾਂ ਨੂੰ ਕੁੱਟੂਗੀ, ਲੁੱਟੂਗੀ, ਤੇ ਫਿਰ ਕੁਝ ਕੁ ਚੀਜ਼ਾਂ ਵਾਪਸ ਕਰਾ ਕੇ ਆਪਾਂ ਛਾਲਾਂ ਮਾਰਾਂਗੇ, ਅਸੀਂ ਜਿੱਤ ਗਏ। ਜੇ ਇਹਨਾਂ ਚੀਜ਼ਾਂ ਤੋਂ ਵਾਪਸ ਆਉਣਾ ਚਾਹੁੰਦੇ ਹੋ ਔਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਬਾਹਰ ਨਾ ਜਾਣ, ਤੁਹਾਡਾ ਐਡਮਿਨਿਸਟ੍ਰੇਸ਼ਨ ਵੀ ਉਵੇਂ ਚੱਲੇ ਜਿਵੇਂ ਕੈਨੇਡਾ ਔਰ ਯੂਰਪ, ਅਮਰੀਕਾ 'ਚ ਚੱਲ ਰਹੀ ਹੈ, ਤਾਂ ਮੁੱਦਿਆਂ ਤੇ ਆ ਜਾਓ। ਉਹ ਮੁੱਦਿਆਂ ਤੇ ਹੀ ਨੇ। ਉਹਨਾਂ ਦੀ ਗਈ ਗੁਜ਼ਰੀ ਧਰਤੀ, ਜਿੱਥੇ ਅਜਿਹਾ ਮੌਸਮ ਹੈ ਕਿ 6 ਮਹੀਨੇ ਲੋਕ ਬਾਹਰ ਨਾ ਨਿਕਲ ਸਕਣ, ਉਹ ਵਧੀਆ, ਪ੍ਰਸ਼ਾਸਨ ਵਧੀਆ ਉਹਨਾਂ ਦਾ। ਤੇ ਸਾਡੀ ਜੋ ਸੋਨੇ ਵਰਗੀ ਧਰਤੀ, ਕਮਾਲ ਦਾ ਪੌਣ ਪਾਣੀ, ਅਸੀਂ ਖਰਾਬ। ਕਿਉਂ? ਕਿਉਂਕਿ ਸਾਡਾ ਸਿਸਟਮ ਖਰਾਬ। ਤੇ ਸਿਸਟਮ ਚਲਾਉਣਾ ਕਿਹਨੇ? ਸਰਕਾਰ ਨੇ। ਸਰਕਾਰ ਚੁਣੀ ਕਿਹਨੇ? ਆਪਾਂ। ਯਾਰ, ਥੋੜ੍ਹਾ ਜਿਹਾ ਤਾਂ ਸੋਚ ਲਓ। ਮਤਲਬ ਮੈਂ ਜਾ ਨਹੀਂ ਸਕਿਆ, ਜਿਹਨੇ ਮਤਲਬ ਹਰ ਵਕਤ ਉਹਨਾਂ ਨਾਲ ਅੰਦੋਲਨ ਚ ਰਿਹਾ ਜਦੋਂ ਉਹਨੂੰ ਵੱਡਾ ਕਰਨਾ ਸੀ। ਮੈਂ ਪਹਿਲਾਂ ਵਾਲੇ 2-3 ਦਿਨ ਉੱਥੇ ਸੀ, ਮੈਂ ਕੱਲ੍ਹ ਵੀ ਨਹੀਂ ਗਿਆ, ਮੈਂ ਅੱਜ ਵੀ ਨਹੀਂ ਗਿਆ। ਕਿਉਂ? ਕਿਉਂਕਿ ਅਗਲੀਆਂ ਲੜਾਈਆਂ ਸ਼ੁਰੂ ਹੋ ਗਈਆਂ ਨੇ। ਹੁਣ ਅਸੀਂ ਵੀ 3 ਤਰੀਕ ਨੂੰ ਇਸੇ ਪੰਜਾਬ ਪੋਲਿਊਸ਼ਨ ਬੋਰਡ ਨੂੰ ਘੇਰਨ ਜਾ ਰਹੇ ਹਾਂ ਪਟਿਆਲੇ। ਕਿਉਂ ਘੇਰ ਰਹੇ ਹਾਂ? ਕਿਉਂਕਿ ਸਾਰੀਆਂ ਗੰਦਾ ਪਾਣੀ ਕਰਨ ਦੀਆਂ ਪਰਮਿਸ਼ਨਾਂ ਪੰਜਾਬ ਪੋਲਿਊਸ਼ਨ ਬੋਰਡ ਦਿੰਦਾ ਹੈ। ਕਈ ਥਾਵਾਂ ਤੇ, ਜਿਵੇਂ ਕਿ ਕਮਾਲੂ, ਉੱਥੇ ਇਹਨਾਂ ਨੇ ਲਾਇਸੈਂਸ ਉਹਨਾਂ ਦਾ ਰੀਨਿਊ ਨਹੀਂ ਕੀਤਾ, ਪਰ ਫਿਰ ਵੀ ਉਹ ਫੈਕਟਰੀ ਚੱਲ ਰਹੀ ਹੈ, ਉਹਨਾਂ ਤੇ ਕਾਰਵਾਈ ਕੋਈ ਨਹੀਂ, ਉਲਟਾ ਪਿੰਡ ਵਾਲਿਆਂ ਤੇ ਕਾਰਵਾਈਆਂ ਹੋ ਰਹੀਆਂ। ਉਹਨਾਂ ਨੂੰ ਡਰਾਇਆ ਜਾ ਰਿਹਾ ਕਿ ਅਸੀਂ ਤਾਂ ਚਲਾਵਾਂਗੇ। ਕੌਣ ਕਰ ਰਿਹਾ ਹੈ? ਪੰਜਾਬ ਪੋਲਿਊਸ਼ਨ ਬੋਰਡ, ਜਿਹਦੀ ਚੇਅਰਮੈਨ ਇੱਕ ਦਿੱਲੀ ਦੀ ਲੜਕੀ ਲਿਆ ਕੇ ਬਣਾ ਦਿੱਤੀ ਗਈ ਹੈ। ਸੋ ਤੁਹਾਡੇ ਪਾਣੀ ਸਾਫ਼ ਰਹਿਣਗੇ ਜਾਂ ਗੰਦੇ ਰਹਿਣਗੇ, ਡਿਸਾਈਡ ਦਿੱਲੀ ਵਾਲੇ ਕਰਨਗੇ। ਉਹ ਪੰਜਾਬ ਗਵਰਨਮੈਂਟ ਦੀ ਅਪੁਆਇੰਟੀ ਹੈ। ਇਸ ਲਈ ਆਪਾਂ ਉੱਥੇ 3 ਤਰੀਕ ਨੂੰ ਘੇਰਾਂਗੇ। 11 ਔਰ 12 ਦੇ ਵਿੱਚ ਤੁਸੀਂ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਪਹੁੰਚਣਾ ਹੈ ਔਰ ਉੱਥੋਂ ਆਪਾਂ ਤੁਰ ਕੇ ਉੱਥੇ ਤੱਕ ਜਾਵਾਂਗੇ ਔਰ ਫਿਰ ਉਹਨਾਂ ਨੂੰ ਮੈਮੋਰੰਡਮ ਵੀ ਦੇਵਾਂਗੇ, ਉਹਨਾਂ ਨੂੰ ਆਪਦੀਆਂ ਤਕਲੀਫਾਂ ਵੀ ਦੱਸਾਂਗੇ ਔਰ ਤਾਂ ਜੋ ਬਾਕੀ ਦੁਨੀਆ ਨੂੰ ਵੀ ਪਤਾ ਲੱਗੇ ਕਿ ਸਾਡੇ ਪਾਣੀ ਨਾਲ, ਸਾਡੇ ਏਅਰ ਨਾਲ ਪੋਲਿਊਸ਼ਨ ਕਿਸ ਕਦਰ, ਮਤਲਬ ਤੁਸੀਂ ਕਹ ਲਓ, ਬਰਬਾਦੀ ਹੋ ਰਹੀ ਹੈ। ਇਹ ਉਹੀ ਪਾਣੀ ਹੈ ਜਿਹਨੂੰ ਪਿਓ ਦਾ ਰੁਤਬਾ ਦਿੱਤਾ ਹੈ ਗੁਰਬਾਣੀ 'ਚ। ਇਹ ਉਹੀ ਹਵਾ ਹੈ ਜਿਹਨੂੰ ਗੁਰੂ ਦਾ ਰੁਤਬਾ ਹੈ ਤੇ ਉਹੀ ਧਰਤੀ ਹੈ ਜਿਹਨੂੰ ਮਾਂ ਦਾ ਦਰਜਾ ਦਿੱਤਾ ਹੈ, ਜਿਹਨੂੰ ਅਸੀਂ ਬਰਬਾਦ ਕਰਤਾ ਹੈ, ਜਿਹਦੇ ਨਾਲ ਸਾਡੀ ਜ਼ਿੰਦਗੀ ਵੀ ਬਿਮਾਰ ਹੋ ਗਈ ਹੈ ਜਾਂ ਸਾਡੇ ਘਰ ਛੋਟੇ ਹੋ ਗਏ ਨੇ ਤੇ ਇਹਨਾਂ ਕਰਪਟ ਪੋਲੀਟੀਸ਼ੀਅਨਾਂ ਦੇ, ਬਿਊਰੋਕਰੈਟਸ ਦੇ, ਪੁਲਿਸ ਵਾਲਿਆਂ ਦੇ, ਆਫੀਸਰਾਂ ਦੇ ਮਹਿਲ ਬਣ ਗਏ ਨੇ। ਔਰ ਜੇ ਇਹਨੂੰ ਕਾਬੂ 'ਚ ਕਰਨਾ ਹੈ ਤਾਂ ਮੇਰੀ ਬੇਨਤੀ ਹੈ, ਮੁੱਦਿਆਂ ਤੇ ਆ ਜਾਓ।